ਉਸਤਾਦ ਜਨਾਬ Sabar Koti ਸਾਹਿਬ, ਉਹਨਾਂ ਦੇ ਗਾਣੇ ਚਾਹੇ ਉਹ ਕੋਈ ਵੀ ਹੈ, ਚਾਹੇ ਸੈਡ ਹੈ, ਚਾਹੇ ਬੀਟ ਹੈ, ਚਾਹੇ ਰੋਮਾਂਟਿਕ ਹੈ, ਉਹ ਕਿਸੇ ਬਾਗ ਤੋਂ ਘੱਟ ਨਹੀਂ ਹੈ। ਉਹ ਗਾਣੇ ਐਸੇ ਹੈ, ਉਹਨਾਂ ਨੂੰ ਅੱਜ ਅੱਜ ਵੀ ਅੱਜ ਸੁਣੋਗੇ ਅੱਜ ਵੀ ਤਾਜ਼ਾ ਨੇ, ਉਹ ਕੱਲ੍ਹ ਵੀ ਤਾਜ਼ਾ ਨੇ। ਸੰਤਾਂ ਵੱਲੋਂ ਪਿਆਰ। ਜਾ ਅੱਖੋਂ ਲੈ ਨਾ, ਇੱਦਾਂ ਨਹੀਂ, ਚੀਕਾਂ ਵੀ ਤੇ ਤਾੜੀਆਂ ਵੀ ਇਕੱਠੀਆਂ ਹੋਣ ਫੇਰ ਆ, ਕਿਉਂਕਿ ਮੈਂ ਸਮਝਦਾ ਕਿ ਫਨਕਾਰ ਜਿਹੜਾ ਹੈ ਨਾ, ਉਹ ਕਦੇ ਵੀ ਕਦੇ ਵੀ ਆਪਣੇ ਚਾਹਣ ਵਾਲਿਆਂ ਤੋਂ ਦੂਰ ਨਹੀਂ ਹੁੰਦਾ। ਉਹ ਆਪਣੇ ਗਾਣੇ ਰਾਹੀਂ ਉਹਨਾਂ ਦੇ ਜ਼ਿਹਨ 'ਚ, ਉਹਨਾਂ ਦੇ ਦਿਲ 'ਚ ਰਹਿੰਦਾ ਹੈ। ਗੱਲ ਕੀ ਹੈ?
ਬਲੈਰੋ ਗੱਡੀ ਹੈ ਜੀ, ਪੀ ਬੀ ਜ਼ੀਰੋ ਅੱਠ ਅੱਸੀ ਛੱਬੀ, ਉਹ ਸਾਈਡ ਤੇ ਕਰ ਲਓ, ਬਹੁਤ ਮਿਹਰਬਾਨੀ ਹੋਗੀ ਜੀ, ਮਿਹਰਬਾਨੀ। ਬਲੈਰੋ ਗੱਡੀ ਅੱਸੀ ਛੱਬੀ।
ਸੋ ਮੈਂ ਗੱਲ ਕਰ ਰਿਹਾ ਸੀ ਕਿ ਫਨਕਾਰ ਜਿਹੜਾ ਉਹ ਸਿਰਫ ਦੁਨੀਆ ਤੋਂ ਪਰਦਾ ਕਰ ਲੈਂਦਾ ਹੈ। ਹੋ ਸਕਦਾ ਤੁਹਾਡੇ ਰਾਹੀਂ, ਤੁਹਾਡੀ ਅੱਖਾਂ ਰਾਹੀਂ ਉਸਤਾਦ ਜਨਾਬ Sabar Koti ਸਾਹਿਬ ਮੈਨੂੰ ਦੇਖ ਰਹੇ ਹੋਣ, ਕਿਉਂਕਿ ਗਵੱਈਆ ਰੱਬ ਨੇ ਇੱਕ ਐਸੀ ਚੀਜ਼ ਬਣਾਈ ਹੈ। ਹਾਲਾਂਕਿ ਡਿਊਟੀਆਂ ਸਾਰਿਆਂ ਦੀਆਂ ਔਖੀਆਂ ਨੇ, ਲੇਕਿਨ ਗਵੱਈਆ ਰੱਬ ਨੇ ਐਸੀ ਐਸੀ ਇੱਕ ਸ਼ਖਸੀਅਤ ਬਣਾਈ ਹੈ, ਇੱਕ ਐਸਾ ਚੀਜ਼ ਬਣਾਈ ਹੈ, ਇੱਕ ਐਸਾ ਇਨਸਾਨ ਬਣਾਇਆ, ਉਹਦੇ ਘਰ ਸਿਵਾ ਬਲਦਾ ਹੋਵੇ, ਉਹਨੂੰ ਸਟੇਜ ਤੇ ਨੱਚ ਕੇ ਸਾਰਿਆਂ ਨੂੰ ਐਂਟਰਟੇਨ ਕਰਨਾ ਪੈਂਦਾ। ਔਰ ਮੇਰਾ ਸ਼ੁਰੂ ਤੋਂ ਮੇਰਾ ਮੇਰੀ ਅਟੈਚਮੈਂਟ ਬਹੁਤ ਰਹੀ ਹੈ ਡੈਡੀ ਦੇ ਨਾਲ। ਸੋ ਮੇਰੇ ਯਾਰ ਦੋਸਤ ਨੇ ਜਿਹੜੇ, ਉਹ ਕਿਸੇ ਟਾਈਮ ਮੇਰੇ ਕੋਲ ਬੈਠਦੇ, ਮੈਨੂੰ ਕਹਿੰਦੇ ਹੁੰਦੇ, ਕਹਿੰਦੇ ਯਾਰ ਤੇਰੀਆਂ ਤਾਂ ਗੱਲਾਂ ਹੀ ਬੁੜਿਆਂ ਵਾਲੀਆਂ। ਸ਼ੁਰੂ ਤੋਂ ਸ਼ੁਰੂ ਤੋਂ ਰਹੇ ਹਾਂ ਬਜ਼ੁਰਗਾਂ ਦੇ ਚਰਨਾਂ 'ਚ। ਮੇਰੇ ਦਾਦਾ ਜੀ, ਮੇਰੇ ਬਾਬਾ ਜੀ, ਉਹਨਾਂ ਨੇ ਸਾਨੂੰ ਸਿਆਣੀਆਂ ਗੱਲਾਂ ਦੱਸੀਆਂ। ਉਹਨਾਂ ਤੋਂ ਬਾਅਦ ਗੁਰੂ ਜੀ ਸ਼ਾਹਕੋਟੀ ਸਾਹਿਬ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਮੈਨੂੰ ਹਾਲੇ ਤੱਕ ਯਾਦ ਹੈ। ਉਹਨਾਂ ਦਾ ਮੂਡ ਹੀ ਹੁੰਦਾ, ਅਸੀਂ ਬੈਠੇ ਮੈਂ ਤੇ ਡੈਡੀ, ਉਦੋਂ ਵਫਾਵਾਂ ਰਿਲੀਜ਼ ਹੋਣ ਵਾਲੀ ਸੀ, ਮੈਨੂੰ ਯਾਦ ਹੈ। ਵਾਜਾ ਮੈਨੂੰ ਕਹਿੰਦੇ ਵਾਜਾ ਚੱਕ, ਮੈਂ ਵਾਜਾ ਚੱਕਿਆ ਜੀ। ਮੈਨੂੰ ਕਹਿੰਦੇ ਚੱਲ ਸੁਣਾ ਕੁਝ।
ਇੱਦਾਂ ਇੱਦਾਂ ਹੋ ਗਿਆ ਕੰਮ, ਮੇਰੇ ਕੋਲੋਂ ਬੋਲ ਵੀ ਨਾ ਹੋਵੇ। ਡੈਡੀ ਬੈਠੇ, ਮੈਂ ਡੈਡੀ ਦੇ ਮੂੰਹ ਵੱਲ ਦੇਖਾਂ, ਉਹ ਵੀ ਚੁੱਪ, ਉਹ ਵੀ ਸਾਇਲੈਂਟ ਮੋਡ ਤੇ, ਮੈਂ ਵੀ ਸਾਇਲੈਂਟ ਮੋਡ ਤੇ। ਮੈਨੂੰ ਕਹਿੰਦੇ ਕੀ ਹੋਇਆ? ਮੈਂ ਇੱਦਾਂ ਹੋ ਗਿਆ। ਮੈਨੂੰ ਕਹਿੰਦੇ ਬੇਟਾ ਕਦੀ ਇਹ ਨਹੀਂ ਸੋਚੀਦਾ ਕਿ ਮੇਰੇ ਕੋਲੋਂ ਗਾ ਨਹੀਂ ਹੋਣਾ ਜਾਂ ਕੁਝ, ਤੁਸੀਂ ਤਾਂ ਪਹਿਲਾਂ ਹੀ ਅੱਧੇ ਹੋ ਗਏ। ਕਦੀ ਵੀ ਇਹ ਨਹੀਂ ਸੋਚਣਾ ਕਿ ਆਹ ਕੰਮ ਮੇਰੇ ਕੋਲੋਂ ਨਹੀਂ ਹੋਣਾ। ਅੱਖਾਂ ਬੰਦ ਕਰੋ, ਸਤਿਗੁਰੂ ਨੂੰ ਧਿਆਓ, ਤੁਸੀਂ ਕੁਝ ਨਹੀਂ ਕਰਦੇ ਹੋ, ਆਪ ਹੀ ਕਰ ਜਾਂਦੇ ਹੋ। ਤੇ ਕਦੀ ਡਰਨਾ ਨਹੀਂ। ਮੈਨੂੰ ਕਹਿੰਦੇ ਹੁੰਦੇ ਸੀਗੇ, ਕਹਿੰਦੇ ਓਏ ਤੂੰ ਪੂਰਨ ਸ਼ਾਹਕੋਟੀ ਦਾ ਪਰਿਵਾਰ ਜਿਹੜਾ ਨਾ ਉਹਨੂੰ ਬਿਲੋਂਗ ਕਰਦਾ, ਡਰਨਾ ਨਹੀਂ। ਇਸ ਪਰਿਵਾਰ ਨੇ ਪੰਜਾਬ ਨੂੰ ਬੱਬਰ ਸ਼ੇਰ ਗਵੱਈਏ ਦਿੱਤੇ, ਉਸਤਾਦ ਜਨਾਬ ਹੰਸਰਾਜ ਹੰਸ ਜੀ। ਤਾੜੀਆਂ ਹੋਣੀਆਂ ਚਾਹੀਦੀਆਂ ਯਾਰ, ਜਿਨ੍ਹਾਂ ਦੇ ਹੱਥ ਫ੍ਰੀ ਨੇ ਮੋਬਾਈਲ ਫੋਨਾਂ ਤੋਂ, ਕਿਉਂਕਿ ਐਪਰੀਸ਼ੀਏਟ ਕਰਨਾ ਚਾਹੀਦਾ, ਕਿਉਂਕਿ ਇਹਨਾਂ ਲੋਕਾਂ ਨੇ ਆਪਣੀ ਜ਼ਿੰਦਗੀ ਦੇ ਬਹੁਤ ਜ਼ਰੂਰੀ ਪਲ ਜਿਹੜੇ ਆ ਉਹ ਵੀ ਸਾਈਡ ਤੇ ਕਰਕੇ ਗਾਣੇ ਵਜਾਣੇ ਨੂੰ ਟਾਈਮ ਦਿੱਤਾ। ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਇੰਨਾ ਪਿਆਰ ਕਰਦੇ ਹਾਂ, ਇੰਨੀ ਰਿਸਪੈਕਟ ਕਰਦੇ ਹਾਂ। ਸਾਡੇ ਗਾਣੇ 'ਚ ਵੀ ਥੋੜ੍ਹਾ ਬਹੁਤਾ ਉਹਨਾਂ ਦਾ ਮਹਿਕ ਆਉਂਦਾ, ਕਿਉਂਕਿ ਉਹਨਾਂ ਨੂੰ ਸੁਣਦੇ ਰਹਿੰਦੇ ਹਾਂ।